ਸਰ, ਇੱਕ ਜੈਨੇਟਿਕ ਡਿਸਆਰਡਰ ਹੈ ਜਿਹਦੇ ਸਿੰਪਟਮਸ ਬਾਈ ਦਾ ਟਾਈਮ ਹੀ ਆਪਾਂ ਨੂੰ ਦਿਖਦੇ ਹੈ। ਕੁਝ ਲੋਕਾਂ ਨੂੰ ਇਹ ਕਾਫੀ ਛੋਟੀ ਉਮਰ ਵਿੱਚ ਵੀ ਦਿਖ ਜਾਂਦੇ ਹੈ, ਕੁਝ ਲੋਕਾਂ ਨੂੰ 20 ਸਾਲ ਦੇ ਹੋ ਕੇ ਵੀ ਸਿੰਪਟਮਸ ਦਿਖਦੇ ਹੈ।
ਐਡੀ ਵੱਡੀ ਪ੍ਰੋਬਲਮ ਹੋਣ ਦੇ ਬਾਵਜੂਦ ਇਸ ਮੁਕਾਮ ਦੇ ਉੱਪਰ ਪਹੁੰਚਣਾ ਕਾਫੀ ਵੱਡੀ ਗੱਲ ਹੈ। ਤੇ ਪਰਿਵਾਰ ਦਾ ਸਹਿਯੋਗ ਕਿਹੋ ਜਿਹਾ ਸੀਗਾ ਤੇ ਜਿਹੜਾ ਫਰੈਂਡ ਸਰਕਲ ਉਹਨਾਂ ਦਾ ਸਰ ਸਹਿਯੋਗ ਕਿਹੋ ਜਿਹਾ ਸੀਗਾ ਜੀ?
ਮੇਰੇ ਫਰੈਂਡ ਸੀਗੇ, ਉਹ ਮੈਨੂੰ ਘਰ ਤੋਂ ਲੈ ਕੇ ਜਾਣਾ ਸਕੂਲ ਲਈ, ਘਰ ਤੱਕ ਛੱਡ ਕੇ ਜਾਣਾ ਔਰ ਪੂਰਾ ਟਾਈਮ ਸਕੂਲ ਵਿੱਚ ਵੀ ਹਰ ਚੀਜ਼ ਦਾ ਧਿਆਨ ਰੱਖਣਾ।
ਤੁਸੀਂ ਹੁਣ ਆਪਣੀ ਜੱਜ ਸਾਹਿਬ ਵਜੋਂ ਡਿਊਟੀ ਨਿਭਾਓਗੇ। ਸਰ, ਜੱਜ ਸਾਹਿਬ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਸ਼ੌਂਕ ਨੇ? ਕਿਉਂਕਿ ਕਿਹਾ ਜਾ ਰਿਹਾ ਤੁਸੀਂ ਮਿਊਜ਼ਿਕ ਦੇ ਨਾਲ ਵੀ ਜੁੜੇ ਹੋਏ ਹੋ।
ਜ਼ਰੂਰੀ ਨਹੀਂ ਹੈ ਕਿ ਅਸੀਂ ਪੂਰਾ ਦਿਨ ਪੜ੍ਹਦੇ ਰਹੀਏ, ਆਪਾਂ ਜਿੰਨਾ ਟਾਈਮ ਫੋਕਸ ਕਰ ਸਕਦੇ ਹਾਂ ਓਨਾ ਹੀ ਫਾਇਦਾ ਹੈ ਸਾਨੂੰ ਪੜ੍ਹਨ ਦਾ।
ਕਾਫੀ ਇਨਾਮ ਵੀ ਲਏ ਹੋਏ ਨੇ। ਤੋ ਇਸੇ ਜਗ੍ਹਾ ਦੇ ਉੱਪਰ ਜਿਹੜੀ ਆਪਣੀ ਸਟੱਡੀ ਹੈ ਕਰਦੇ ਸੀਗੇ, ਇਸੇ ਜਗ੍ਹਾ ਦੇ ਉੱਪਰ ਜਿਹੜੀ ਸਟੱਡੀ ਕਰਕੇ ਅੱਜ ਜੱਜ ਸਾਹਿਬ ਦੀ ਜਿਹੜੀ ਪੋਸਟ ਵਜੋਂ ਜਿਹੜੇ ਤੈਨਾਤ ਹੋਏ ਨੇ।
ਆਪਾਂ ਥੋੜ੍ਹਾ ਥੋੜ੍ਹਾ ਕੰਮ ਵੀ ਕਰਦੇ ਜਾਵਾਂਗੇ ਜੇਕਰ ਕੰਸਿਸਟੈਂਸੀ ਨਾਲ ਔਰ ਡਿਸਿਪਲਿਨ ਨਾਲ, ਤਦ ਆਪਾਂ ਬਹੁਤ ਦੂਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ। ਆਪਾਂ ਛੋਟੇ ਛੋਟੇ ਕਦਮ ਵੀ ਲੈਂਦੇ ਜਾਈਏ ਤਦ ਵੀ ਆਪਾਂ ਬਹੁਤ ਦੂਰ ਜਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਹਰ ਚੀਜ਼ ਇੱਕ ਦਿਨ ਵਿੱਚ ਹੀ ਚਾਹੀਦੀ ਹੈ ਆਪਾਂ ਨੂੰ।
ਲੁਧਿਆਣਾ ਤੋਂ ਸ਼ੁਭਮ ਸਿੰਘਲਾ ਜੀ ਸਾਡੇ ਨਾਲ ਨੇ, ਜੋ ਕਿ ਆਪਣੀ ਮਿਹਨਤ ਦੇ ਨਾਲ ਕਾਫੀ ਜਿਹੜੀਆਂ ਧੂਮਾਂ ਪਾਈਆਂ। ਸੋ ਬਿਲਕੁਲ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਸੋ ਬਿਲਕੁਲ ਜਿਹੜਾ ਨਾਮ ਕਿਤੇ ਨਾ ਕਿਤੇ ਉੱਭਰ ਕੇ ਸਾਹਮਣੇ ਆ ਰਿਹਾ। ਸੋ ਬਿਲਕੁਲ ਜਿਹੜਾ 43ਵਾਂ ਰੈਂਕ ਜੱਜ ਸਾਹਿਬ ਦੀ ਜਿਹੜੀ ਪੋਸਟ ਦੇ ਵਜੋਂ ਆ ਰਿਹਾ ਹੈ। ਤੇ ਬਿਲਕੁਲ ਤੁਹਾਨੂੰ ਦੱਸ ਦਈਏ, ਆਉਣ ਵਾਲੇ ਸਮੇਂ ਦੇ ਵਿੱਚ ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਉਣਗੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਜਿਹੜੀ ਨੌਜਵਾਨਾਂ ਦੇ ਲਈ ਮਿਸਾਲ ਵੀ ਨੇ। ਸੋ ਤੁਹਾਨੂੰ ਦੱਸ ਦਈਏ, ਜੱਜ ਸਾਹਿਬ ਨੂੰ ਕਿਤੇ ਨਾ ਕਿਤੇ ਇੱਕ ਮਾੜੀ ਮੋਟੀ ਜਿਹੜੀ ਪ੍ਰੋਬਲਮ ਵੀ ਹੈ। ਸੋ ਲਿੰਬ ਗਰਡਲ ਮਸਕੂਲਰ ਡਿਸਟ੍ਰੋਫੀ ਸੇ ਜਿਹੜੇ ਜੂਝ ਰਹੇ ਨੇ। ਸੋ ਇਸ ਤੋਂ ਬਾਅਦ ਵੀ ਜਿਹੜੇ ਕਿਤੇ ਨਾ ਕਿਤੇ ਨਿਖਰ ਕੇ ਸਾਹਮਣੇ ਨੇ, ਨੌਜਵਾਨਾਂ ਲਈ ਕਾਫੀ ਵੱਡੀ ਮਿਸਾਲ ਵੀ ਨੇ। ਜੱਜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ? ਤੇ ਸਟੱਡੀ ਇਹ ਜਿਹੜੀ ਪ੍ਰੋਬਲਮ ਹੈ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਇਹ ਸਰ ਜਿਹੜੀ ਬਿਮਾਰੀ ਹੈ, ਕੀ ਨਾਮ ਹੈ ਸਰ, ਕਦੋਂ ਤੁਹਾਨੂੰ ਪਤਾ ਲੱਗਾ? ਤੇ ਪਹਿਲਾਂ ਤੁਸੀਂ ਕਹਿੰਦੇ ਹਾਂ ਵੀ ਛੋਟੇ ਹੁੰਦੇ ਬਿਲਕੁਲ ਸਹੀ ਚੱਲਦੇ ਸੀ।
ਸਰ, ਇਸ ਦਾ ਨਾਮ ਹੈ ਜੀ ਲਿੰਬ ਗਰਡਲ ਮਸਕੂਲਰ ਡਿਸਟ੍ਰੋਫੀ।
ਸਰ, ਇੱਕ ਜੈਨੇਟਿਕ ਡਿਸਆਰਡਰ ਹੈ ਜਿਹਦੇ ਸਿੰਪਟਮਸ ਬਾय ਦਾ ਟਾਈਮ ਹੀ ਆਪਾਂ ਨੂੰ ਦਿਖਦੇ ਹੈ। ਕੁਝ ਲੋਕਾਂ ਨੂੰ ਇਹ ਕਾਫੀ ਛੋਟੀ ਉਮਰ ਵਿੱਚ ਵੀ ਦਿਖ ਜਾਂਦੇ ਹੈ, ਕੁਝ ਲੋਕਾਂ ਨੂੰ 20 ਸਾਲ ਦੇ ਹੋ ਕੇ ਵੀ ਸਿੰਪਟਮਸ ਦਿਖਦੇ ਹੈ।
ਜੀ, ਤੇ ਅਗਰ ਸਰ ਗੱਲ ਕਰੀਏ ਜਿਹੜੀ ਜੁਡੀਸ਼ਰੀ ਦੀ ਸਟੱਡੀ ਹੈ, ਉਹ ਸਰ ਕਿਵੇਂ ਤੁਸੀਂ ਸ਼ੁਰੂ ਕੀਤੀ ਤੇ ਮਨ ਦੇ ਵਿੱਚ ਕਦੋਂ ਆਇਆ ਤੇ ਸਟੱਡੀ ਸਰ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਸ਼ੁਰੂ ਕੀਤੀ ਜੀ ਤੁਸੀਂ?
ਸਰ, ਜੋ ਮੇਰੀ ਬੇਸਿਕ ਐਜੂਕੇਸ਼ਨ ਆ, ਮੈਂ mother India school Patran, district Patiala ਤੋਂ ਕੀਤੀ ਸੀ। ਉਸ ਤੋਂ ਬਾਅਦ ਮੈਂ ਆਪਣਾ ਲਾਅ ਓਮ ਸਟਰਲਿੰਗ ਗਲੋਬਲ ਯੂਨੀਵਰਸਿਟੀ ਹਿਸਾਰ ਤੋਂ ਕੀਤੀ ਜੀ। ਫਿਲਹਾਲ ਮੈਂ LLM Punjab university regional centre Ludhiana ਤੋਂ ਕਰ ਰਿਹਾ ਜੀ।
ਸਰ, ਕਿਤੇ ਨਾ ਕਿਤੇ ਤੁਸੀਂ ਨੌਜਵਾਨਾਂ ਨੂੰ ਜਿਹੜਾ ਮੋਟੀਵੇਟ ਉਹ ਵੀ ਕਰ ਰਹੇ ਹੋ ਤੇ ਸਰ ਐਡੀ ਵੱਡੀ ਪ੍ਰੋਬਲਮ ਹੋਣ ਦੇ ਬਾਵਜੂਦ ਇਸ ਮੁਕਾਮ ਦੇ ਉੱਪਰ ਪਹੁੰਚਣਾ ਕਾਫੀ ਵੱਡੀ ਗੱਲ ਹੈ। ਤੇ ਪਰਿਵਾਰ ਦਾ ਸਹਿਯੋਗ ਕਿਹੋ ਜਿਹਾ ਸੀਗਾ ਤੇ ਜਿਹੜਾ ਫਰੈਂਡ ਸਰਕਲ ਉਹਨਾਂ ਦਾ ਸਰ ਸਹਿਯੋਗ ਕਿਹੋ ਜਿਹਾ ਸੀਗਾ ਜੀ?
ਸਰ, ਮੇਰੇ ਮਾਤਾ ਪਿਤਾ, ਮੇਰੇ ਪਰਿਵਾਰ ਔਰ ਮੇਰੇ ਸਾਰੇ ਮਿੱਤਰਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਕੀਤਾ। ਉਹਨਾਂ ਨੇ ਇੰਨਾ ਜ਼ਿਆਦਾ ਸਹਿਯੋਗ ਕੀਤਾ ਕਿ ਮੈਂ ਆਪਣੇ ਸ਼ਬਦਾਂ ਵਿੱਚ ਬਿਆਨ ਵੀ ਨਹੀਂ ਕਰ ਸਕਦਾ ਉਹਨਾਂ ਦਾ ਦੇਣ। ਸਰ, ਜਿੱਦਾਂ ਮੇਰੇ ਫਰੈਂਡ ਸੀਗੇ, ਉਹ ਮੈਨੂੰ ਘਰ ਤੋਂ ਲੈ ਕੇ ਜਾਣਾ ਸਕੂਲ ਲਈ, ਘਰ ਤੱਕ ਛੱਡ ਕੇ ਜਾਣਾ ਔਰ ਪੂਰਾ ਟਾਈਮ ਸਕੂਲ ਵਿੱਚ ਵੀ ਹਰ ਚੀਜ਼ ਦਾ ਧਿਆਨ ਰੱਖਣਾ, ਇਹ ਸਭ ਉਹਨਾਂ ਦੇ ਯੋਗਦਾਨ ਕਾਰਨ ਹੀ ਸੰਭਵ ਹੋ ਪਾਇਆ।
ਸਰ, ਤੁਸੀਂ ਹੁਣ ਆਪਣੀ ਜੱਜ ਸਾਹਿਬ ਵਜੋਂ ਡਿਊਟੀ ਨਿਭਾਓਗੇ, ਸਰ ਜੱਜ ਸਾਹਿਬ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਸ਼ੌਂਕ ਨੇ? ਕਿਉਂਕਿ ਕਿਹਾ ਜਾ ਰਿਹਾ ਤੁਸੀਂ ਮਿਊਜ਼ਿਕ ਦੇ ਨਾਲ ਵੀ ਜੁੜੇ ਹੋਏ ਹੋ।
ਸਰ ਜੀ ਬਿਲਕੁਲ, ਪਹਿਲੇ ਮੈਨੂੰ ਗਿਟਾਰ ਵਜਾਉਣ ਦਾ ਸ਼ੌਂਕ ਸੀ, ਲੇਕਿਨ ਬਾਏ ਦਾ ਟਾਈਮ ਤਾਂ ਉਹ ਥੋੜੇ ਸ਼ੌਂਕ ਥੋੜੇ ਘਟਦੇ ਗਏ, ਤਾਂ ਥੋੜਾ ਪੜ੍ਹਾਈ ਵੱਲ ਰੁਝਾਨ ਵੱਧਦਾ ਗਿਆ, ਤਾਂ ਉਹ ਸਭ ਮੈਂ ਕਾਫੀ ਛੱਡਿਆ ਹੋਇਆ ਜੀ ਫਿਲਹਾਲ।
ਅੱਛਾ ਸਰ, ਗੱਲ ਕਰੀਏ ਸਟੱਡੀ ਨੂੰ, ਸਰ ਕਿੰਨਾ ਕੁ ਸਮਾਂ ਦਿੰਦੇ ਤੁਸੀਂ?
ਸਰ, ਮੇਰੀ ਜੋ ਮਤਲਬ ਕਾਲਜ ਤੋਂ ਬਾਅਦ ਮਤਲਬ ਕੋਈ ਹੋਰ ਕੰਮ ਵੀ ਨਹੀਂ ਸੀਗਾ ਕਿ ਪੜ੍ਹਾਈ ਤੋਂ ਇਲਾਵਾ, ਤਾਂ ਪੂਰਾ ਦਿਨ ਪੜ੍ਹਾਈ ਵਿੱਚ ਹੀ ਨਿਕਲ ਜਾਂਦਾ ਸੀਗਾ ਜਾਂ ਆਪਣੇ ਛੋਟੇ-ਮੋਟੇ ਕੋਈ ਹੋਰ ਕੰਮ ਕਰ ਲਿਓ, ਪਰ ਪੜ੍ਹਾਈ ਵਿੱਚ ਕਾਫੀ ਸਮਾਂ ਨਿਕਲ ਜਾਂਦਾ ਸੀ। ਪਰ ਮੈਂ ਕਹਿਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਪੂਰਾ ਦਿਨ ਪੜ੍ਹਦੇ ਰਹੀਏ। ਆਪਾਂ ਜਿੰਨਾ ਟਾਈਮ ਫੋਕਸ ਕਰ ਸਕਦੇ ਹਾਂ, ਓਨਾ ਹੀ ਫਾਇਦਾ ਹੈ ਸਾਨੂੰ ਪੜ੍ਹਨ ਦਾ। ਹਰ ਬੰਦੇ ਦੀ ਆਪਣੀ ਕਪੈਸਿਟੀ ਹੈ। ਕੋਈ ਬੰਦਾ ਇੱਕ ਚੀਜ਼ ਨੂੰ 1 ਘੰਟੇ ਵਿੱਚ ਯਾਦ ਕਰ ਸਕਦਾ ਹੈ, ਕੋਈ ਬੰਦਾ 5 ਘੰਟੇ ਵੀ ਲੱਗ ਸਕਦਾ। ਅਸੀਂ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਆਪਣਾ ਦੇਖੀਏ।
ਸੋ ਬਿਲਕੁਲ ਜਿਹੜੀ ਤਸਵੀਰ ਹੈ ਪਿੱਛੇ ਵੀ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਜਿਹੜੀਆਂ ਕਾਫੀ ਜਿਹੜਾ ਸ਼ੁਭਮ ਸਿੰਗਲਾ ਜੀ, ਸੋ ਬਿਲਕੁਲ ਜਿਹੜੀ ਤਸਵੀਰ ਹੈ ਕਾਫੀ ਇਨਾਮ ਵੀ ਲਏ ਹੋਏ ਨੇ। ਤੋ ਇਸੇ ਜਗ੍ਹਾ ਦੇ ਉੱਪਰ ਜਿਹੜੀ ਆਪਣੀ ਸਟੱਡੀ ਹੈ ਕਰਦੇ ਸੀਗੇ, ਇਸੇ ਜਗ੍ਹਾ ਦੇ ਉੱਪਰ ਜਿਹੜੀ ਸਟੱਡੀ ਕਰਕੇ ਅੱਜ ਜੱਜ ਸਾਹਿਬ ਦੀ ਜਿਹੜੀ ਪੋਸਟ ਵਜੋਂ ਜਿਹੜੇ ਤੈਨਾਤ ਹੋਏ ਨੇ। ਸੋ ਬਿਲਕੁਲ ਜਿਹੜੀ ਤੁਸੀਂ ਸਾਹਮਣੇ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਇਹ ਜੱਜ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਵੀ ਲੱਗੀ ਹੋਈ ਹੈ। ਸੋ ਦੂਸਰੇ ਪਾਸੇ ਸਤਿਆਮੇਵ ਜਯਤੇ, ਸੋ ਕਿਤੇ ਨਾ ਕਿਤੇ ਜਿਹੜੀ ਕੋਰਟ ਦੇ ਵਿੱਚ ਲੱਗਦੀ ਹੈ ਇਹ ਉਹ ਵੀ ਜਿਹੜਾ ਸਰੂਪ ਆ ਉਹ ਲੱਗਾ ਹੈ। ਸੋ ਸਰ, ਮਨ ਦੇ ਵਿੱਚ ਸ਼ੁਰੂ ਤੋਂ ਹੀ ਜੱਜ ਬਣਨ ਦਾ ਚਾਅ ਸੀ ਜਾਂ ਮਤਲਬ ਸਮੇਂ ਦੇ ਹਿਸਾਬ ਨਾਲ?
ਨਹੀਂ ਜੀ, ਪਹਿਲੇ ਤਾਂ ਮੈਂ ਜੋ ਆਪਣੇ ਸੁਤੰਤਰਤਾ ਸੈਨਾਨੀ ਸੀ, ਉਹਨਾਂ ਬਾਰੇ ਮੈਂ ਪੜ੍ਹਦਾ ਸੀ ਆਪਾਂ ਸਕੂਲ ਟਾਈਮ ਤੇ, ਤਾਂ ਮੈਂ ਦੇਖਿਆ ਕਿ ਇਹ ਸਭ ਲਾਇਰ ਸੀਗੇ, ਤਾਂ ਉਹਨਾਂ ਤੋਂ ਇਨਸਪਾਇਰ ਹੋ ਕੇ ਮੈਂ ਲਾਅ ਫੀਲਡ ਵਿੱਚ ਆਇਆ। ਲਾਅ ਦੇ ਦੌਰਾਨ ਹੀ ਮੈਂਨੇ ਸੋਚਿਆ ਕਿ ਆਪਾਂ ਇਸ ਪਾਸੇ ਵੀ ਆ ਸਕਦੇ
ਜੀ ਸਰ, ਜਿਹੜੇ ਨੌਜਵਾਨ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਨੇ ਤੇ ਸਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਉਹ ਵੀ ਮੋਟੀਵੇਟ ਹੋ ਕੇ ਨਿਖਰ ਕੇ ਸਾਹਮਣੇ ਆਉਣ ਤੇ ਉਹ ਵੀ ਦੇਸ਼ ਲਈ ਕੁਝ ਕਰ ਸਕਣ?
ਹਾਂ। ਜੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਪੂਰਾ ਹੌਸਲਾ ਰੱਖੀਏ, ਆਪਾਂ ਖੁਦ ਤੇ ਭਰੋਸਾ ਰੱਖੀਏ, ਭਗਵਾਨ ਤੇ ਭਰੋਸਾ ਰੱਖੀਏ ਔਰ ਆਪਾਂ ਆਪਣੇ ਕਰਮ ਕਰਦੇ ਜਾਈਏ, ਫਲ ਬਾਰੇ ਨਾ ਸੋਚੀਏ। ਆਪਾਂ ਥੋੜ੍ਹਾ ਥੋੜ੍ਹਾ ਕੰਮ ਵੀ ਕਰਦੇ ਜਾਵਾਂਗੇ ਜੇਕਰ ਕੰਸਿਸਟੈਂਸੀ ਨਾਲ ਔਰ ਡਿਸਿਪਲਿਨ ਨਾਲ, ਤਦ ਆਪਾਂ ਬਹੁਤ ਦੂਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ।
ਸਰ, ਜਾਂਦੇ ਹੋਏ ਇੱਕ ਛੋਟਾ ਜਿਹਾ ਸਵਾਲ ਹੈ ਸਰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਿਹੜੇ ਨੌਜਵਾਨ ਨੇ ਪੰਜਾਬ ਦੇ, ਕਾਫੀ ਵੱਡੀ ਛਾਪ ਲੱਗੀ ਹੋਈ ਹੈ। ਸੋ ਜਿਸ ਤਰੀਕੇ ਨਾਲ ਤੁਸੀਂ ਨਿਖਰ ਕੇ ਸਾਹਮਣੇ ਆਏ ਹੋ ਐਜ਼ ਏ ਐਗਜ਼ਾਮਪਲ, ਸਰ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਉਹਨਾਂ ਸਮਾਜ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਜਿਹੜੇ ਪੰਜਾਬ ਦੇ ਸੂਬੇ ਦੇ ਉੱਪਰ, ਪੰਜਾਬ ਸੂਬੇ ਉੱਪਰ ਜਿਹੜੀ ਛਾਪ ਛੱਡ ਜਾਂਦੇ, ਪੰਜਾਬ ਦੇ ਨੌਜਵਾਨ ਤਾਂ ਨਸ਼ੇੜੀ ਹੈ, ਸਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂਦੇ?
ਸਰ, ਮੈਂ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਇਹ ਸਭ ਰਸਤਿਆਂ ਨੂੰ ਛੱਡ ਕੇ ਆਪਾਂ ਸਹੀ ਰਸਤੇ ਉੱਪਰ ਆਈਏ। ਇੱਕ ਚੀਜ਼ ਹੈ ਕਿ ਜੇ ਆਪਾਂ ਤਦ ਹੀ ਜ਼ਿਆਦਾ ਮੁਸ਼ਕਿਲਾਂ ਵਿੱਚ ਪੈਂਦੇ ਜਦ ਆਪਾਂ ਜ਼ਿਆਦਾ ਜਲਦਬਾਜ਼ੀ ਕਰਨ ਦੀ ਸੋਚਦੇ ਹਾਂ। ਆਪਾਂ ਛੋਟੇ ਛੋਟੇ ਕਦਮ ਵੀ ਲੈਂਦੇ ਜਾਈਏ, ਤਦ ਵੀ ਆਪਾਂ ਬਹੁਤ ਦੂਰ ਜਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਹਰ ਚੀਜ਼ ਇੱਕ ਦਿਨ ਵਿੱਚ ਹੀ ਚਾਹੀਦੀ ਹੈ ਆਪਾਂ ਨੂੰ। ਇਹ ਇੱਕ ਅੰਗਰੇਜ਼ੀ ਦੀ ਕਹਾਵਤ ਹੈ ਜੀ, "Rome was not built in a day", ਕਿ ਆਪਾਂ ਲਗਾਤਾਰ ਮਿਹਨਤ ਕਰਦੇ ਜਾਈਏ ਤਾਂ ਆਪਾਂ ਬਹੁਤ ਕੁਝ ਹਾਸਿਲ ਕਰ ਸਕਦੇ।
ਸੋ ਬਿਲਕੁਲ ਸ਼ੁਭਮ ਸਿੰਗਲਾ ਜੀ ਨਾਲ ਗੱਲਬਾਤ ਕੀਤੀ ਹੈ। ਸੋ ਬਹੁਤ ਜਲਦੀ ਰਾਜਸਥਾਨ ਦੇ ਵਿੱਚ ਐਜ਼ ਏ ਜੱਜ ਜਿਹੜੀ ਡਿਊਟੀ ਉਹ ਨਿਭਾਉਣ ਜਾ ਰਹੇ ਤੇ ਕਾਫੀ ਲੋਕਾਂ ਨੂੰ ਜਿਹੜਾ ਇਨਸਾਫ ਮਿਲੇਗਾ। ਸੋ ਬਿਲਕੁਲ ਹੋਰ ਅਪਡੇਟ ਉਸ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।